Punjab ਦੇ ਖੇਤਾਂ ਵਿੱਚ ਇਸ ਵਾਰ ਆਲੂ ਦੀ ਫਸਲ ਸੋਨਾ ਨਹੀਂ, ਸਗੋਂ ਕਿਸਾਨਾਂ ਦੇ ਹੰਝੂ ਉਗਾ ਰਹੀ ਹੈ। ਜਨਵਰੀ ਮਹੀਨੇ ਵਿੱਚ ਪਏ ਭਾਰੀ ਮੀਂਹ ਨੇ ਪੰਜਾਬ ਭਰ ਦੇ ਵਿੱਚ, ਖਾਸ ਕਰਕੇ ਖੰਨਾ ਦੇ ਪਿੰਡ ਰਾਜੇਵਾਲ ਅਤੇ ਆਸ-ਪਾਸ ਦੇ ਇਲਾਕਿਆਂ 'ਚ 50% ਫਸਲ ਤਬਾਹ ਕਰ ਦਿੱਤੀ। ਕਿਸਾਨਾਂ ਦਾ ਕਹਿਣਾ ਹੈ ਕਿ ਸਾਲ ਭਰ ਦੀ ਮਿਹਨਤ ਪਾਣੀ ਵਿੱਚ ਡੁੱਬ ਗਈ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਫਸਲ ਬਚੀ ਹੈ, ਉਸ ਨੂੰ ਖਰੀਦਣ ਵਾਲਾ ਕੋਈ ਨਹੀਂ।
ਉਹ ਕਹਿੰਦੇ ਨਾ, ਆਪ ਤਾਂ ਮਰਿਆ ਬਾਹਮਣਾ, ਨਾਲ ਜਜਮਾਨ ਵੀ ਡੋਬੇ। ਕਿਸਾਨੀ ਉਹ ਲੈ ਲਈ ਇਹਨੇ। ਇਹ ਤਾਂ ਮੀਂਹ ਨਜਾਇਜ਼ ਪੈ ਗਿਆ, ਗਲ ਗਏ 50% ਤੇ ਉੱਤੋਂ ਵਪਾਰੀ ਛੱਡ ਗਿਆ, ਕੰਟਰੈਕਟ ਵਾਲੇ ਵੀ ਛੱਡ ਗਿਆ, ਭਾਅ ਨਹੀਂ ਕੋਈ ਲਾ ਰਿਹਾ। ਨਿਕਲਦਾ ਵੀ ਅੱਧਾ ਤੇ ਭਾਅ ਵੀ ਅੱਧਾ ਰਹਿ ਗਿਆ। ਸਾਡੇ ਕੋਲ ਕੋਲਡ ਸਟੋਰ ਵੀ ਨਹੀਂ, ਇਹਨੂੰ ਰੱਖਣ ਦੀ ਥਾਂ ਨਹੀਂ, ਸ਼ੈੱਡ ਨਹੀਂ ਗੇ ਐਡੇ, ਖੇਤ 'ਚ ਪਏ ਨੇ। ਅਜੇ ਬਰਸਾਤ ਦਾ ਫੇਰ ਨਹੀਂ ਪਤਾ, ਪਰਸੋਂ ਨੂੰ ਦੱਸਦੇ ਨੇ।
ਬੀਤੇ ਸਾਲ ਜੋ ਆਲੂ 10 ਤੋਂ 11 ਰੁਪਏ ਕਿਲੋ ਵਿਕ ਰਿਹਾ ਸੀ, ਅੱਜ ਵਪਾਰੀ ਉਸ ਨੂੰ ਸਿਰਫ 4 ਰੁਪਏ ਪ੍ਰਤੀ ਕਿਲੋ ਤੇ ਭਾਅ ਉੱਤੇ ਮੰਗ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਬਿਜਾਈ ਵੇਲੇ ਵੱਡੇ ਵੱਡੇ ਸੁਪਨੇ ਵਿਖਾਉਣ ਵਾਲੇ ਵਪਾਰੀ ਹੁਣ ਫੋਨ ਤੱਕ ਨਹੀਂ ਚੁੱਕ ਰਹੇ ਅਤੇ ਕਈਆਂ ਨੇ ਤਾਂ ਕਿਸਾਨਾਂ ਦੇ ਨੰਬਰ ਹੀ ਬਲੈਕਲਿਸਟ ਕਰ ਦਿੱਤੇ ਨੇ।
ਬਹੁਤ ਲੋਕ ਮਹਿੰਗੇ ਬੀਜ ਪਾਏ ਹੋਏ ਤੇ ਬਹੁਤ ਲੇਬਰ ਬਹੁਤ ਪੈ ਗਈ। ਲੇਬਰ ਉਹੀ ਭਾਅ ਪੜਦੀ ਹੈ, ਪੱਲੇ ਕੁਛ ਪੈਂਦਾ ਨਹੀਂ ਹੈਗਾ ਜੀ।
ਖੇਤਾਂ ਦੇ ਹਾਲਾਤ ਬਹੁਤ ਭੈੜੇ ਨੇ ਜੀ। ਆਲੂ ਪੱਟਣੀ ਜੋ ਆਲੂ ਵਿੱਚੇ ਗਲ ਗਏ ਨੇ। ਵਿੱਚ ਜੇ ਪਟਾਉਂਦੇ ਹਾਂ ਤਾਂ ਲੇਬਰ ਵੀ ਮਹਿੰਗੀ ਪੈਂਦੀ ਆ, ਉਹ ਆਲੂਆਂ ਦਾ ਖਰਚਾ ਵੀ ਨਹੀਂ ਪੂਰਾ ਕਰਦੇ ਰਹੇ।
ਜਿਹੜੇ ਮਾੜੇ ਮੋਟੇ ਨਿਕਲ ਰਹੇ ਨੇ, ਫਿਰ ਉਹ ਵਪਾਰੀ ਕਿਵੇਂ ਲੈ ਰਹੇ ਨੇ?
ਉਹ ਵਪਾਰੀ ਲੈ ਨਹੀਂ ਰਿਹਾ ਜੀ ਉਸ ਨੂੰ ਵੀ, ਉਹ ਦਾਗੀ ਹੈ ਕੋਈ ਕੁਛ ਹੈ, ਵਪਾਰੀ ਛੱਡ ਕੇ ਭੱਜਦਾ ਹੈ।
ਲੁੱਟ ਦਾ ਇਹ ਸਿਲਸਿਲਾ ਸਿਰਫ ਸਥਾਨਕ ਵਪਾਰੀਆਂ ਤੱਕ ਸੀਮਤ ਨਹੀਂ, ਯੂਪੀ ਦੀ ਮਸ਼ਹੂਰ ਮੈਰੀਨੋ ਕੰਪਨੀ ਤੇ ਵੀ ਕਿਸਾਨਾਂ ਨੇ ਗੰਭੀਰ ਦੋਸ਼ ਲਗਾਏ ਨੇ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਮੁਤਾਬਕ ਕੰਪਨੀ ਨੇ ਕਿਸਾਨਾਂ ਨਾਲ 10 ਰੁਪਏ ਪ੍ਰਤੀ ਕਿਲੋ ਦਾ ਕੰਟਰੈਕਟ ਕੀਤਾ ਸੀ, ਪਰ ਹੁਣ ਸਿਰਫ 4.5 ਰੁਪਏ ਕਿਲੋ ਆਲੂ ਖਰੀਦ ਕੇ ਕਿਸਾਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। PTC News ਨੇ ਜਦੋਂ ਇਸ ਬਾਰੇ ਮੈਰੀਨੋ ਕੰਪਨੀ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦ ਹੀ ਮਸਲੇ ਦਾ ਹੱਲ ਕੱਢ ਕੇ ਖਰੀਦ ਸ਼ੁਰੂ ਕੀਤੀ ਜਾਵੇਗੀ।
ਇਹ ਦੇਖੋ, ਅੱਜ ਹੀ ਸਾਡੇ ਧਿਆਨ ਚ ਆਇਆ ਮੈਟਰ ਵੀ ਕੋਈ ਇਹਨਾਂ ਦਾ ਹਾਪੁੜ ਦੀ ਕੰਪਨੀ ਆ, ਉਹਨਾਂ ਨਾਲ ਕੋਈ ਐਗਰੀਮੈਂਟ ਸੀਗਾ ਕਿਸਾਨਾਂ ਦਾ। ਉਹਦੇ ਸਬੰਧ 'ਚ ਇਹਨਾਂ ਨੇ ਜਦੋਂ ਸਾਡੇ ਨੋਟਿਸ ਵਿੱਚ ਗੱਲ ਆਈ ਹੈ ਤਾਂ ਅਸੀਂ ਉਹਦੇ 'ਤੇ ਵਰਕਆਊਟ ਕਰ ਰਹੇ ਹਾਂ ਅਤੇ ਜੋ ਸਾਰੀ ਗੱਲ ਘੋਖ ਕੇ ਚੀਜ਼ ਸਾਹਮਣੇ ਆਏਗੀ, ਜਾਂ ਤਾਂ ਉਹ ਐਜ਼ ਪਰ ਦਾ ਐਗਰੀਮੈਂਟ ਇਹਨਾਂ ਨੂੰ ਸੈਟਿਸਫਾਈਡ ਕਰਨਗੇ, ਨਹੀਂ ਤਾਂ ਜੋ ਬਣਦੀ ਹੋਈ ਕਾਨੂੰਨੀ ਕਾਰਵਾਈ ਕਰਕੇ ਉਹਨਾਂ 'ਤੇ ਕਾਰਵਾਈ ਕਰਾਂਗੇ।
ਕਿਸਾਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਸਰਕਾਰ ਨੇ ਤੁਰੰਤ ਦਖਲ ਨਾ ਦਿੱਤਾ ਅਤੇ ਵਪਾਰੀਆਂ ਦੀ ਮਨਮਾਨੀ ਨਾ ਰੋਕੀ ਤਾਂ ਉਹ ਆਲੂ ਦੀ ਖੇਤੀ ਛੱਡਣ ਲਈ ਮਜਬੂਰ ਹੋਣਗੇ। ਖੰਨਾ ਤੋਂ ਗੁਰਦੀਪ ਸਿੰਘ ਅਤੇ ਨਾਭਾ ਤੋਂ ਸੰਜੀਵ ਦੀ ਰਿਪੋਰਟ, PTC News.